ਇਹ ਦਿੱਲੀ ਦੀਆਂ ਉਹ ਸੜਕਾਂ ਨੇ ਜਿਹੜੀਆਂ ਇੱਕ ਰਾਹ ਤੋਂ ਦੂਜੇ ਰਾਹ ਨੂੰ ਜੋੜਦੀਆਂ ਨੇ। ਜੇਕਰ ਮੈਂ ਗੱਲ ਕਰਾਂ ਮਿੰਟੋ ਬ੍ਰਿਜ ਦੀ, ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ, ਇਹਦੇ ਵਿੱਚ ਟਰੱਕ ਡੁੱਬਿਆ ਹੋਇਆ। ਇੱਥੇ ਹੀ ਪਿਛਲੇ ਸਾਲ ਮੌਨਸੂਨ ਦੇ ਦੌਰਾਨ ਜਿਹੜਾ ਹੈ ਕਾਫੀ ਪਾਣੀ ਇਕੱਠਾ ਹੋਇਆ ਸੀ ਤੇ ਇੱਕ ਆਟੋ ਚਾਲਕ ਦੀ ਮੌਤ ਵੀ ਹੋ ਗਈ ਸੀ ਇਸ ਅੰਡਰਬ੍ਰਿਜ ਦੇ ਥੱਲੇ ਡੁੱਬ ਕੇ। ਸੜਕਾਂ ਦੀ ਗੱਲ ਕਰੀਏ, ਅੱਜ ਦਿੱਲੀ ਪਾਣੀ ਪਾਣੀ ਹੋਈ ਪਈ ਹੈ। ਮੌਨਸੂਨ ਦੀ ਪਹਿਲੀ ਬਾਰਿਸ਼ ਦਿੱਲੀ ਦੇ ਉੱਤੇ ਕਹਿਰ ਬਣ ਕੇ ਬਰਸੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the unmute channel. ਤਸਵੀਰਾਂ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੇਰੇ ਨਾਲ ਸਕਰੀਨ ਤੇ ਦੇਖ ਰਹੇ ਹੋ, ਇਹ ਦੇਸ਼ ਦੀ ਰਾਜਧਾਨੀ ਦਿੱਲੀ ਦੀਆਂ ਤਸਵੀਰਾਂ ਨੇ। ਇਹ ਉਹ ਤਸਵੀਰਾਂ ਨੇ ਜਿਹੜੀਆਂ ਹਰ ਵਾਰ ਮਾਨਸੂਨ ਦੇ ਦੌਰਾਨ ਇੱਕ ਤੇ ਸਰਕਾਰ ਦੀਆਂ ਪੋਲਾਂ ਖੋਲਦੀਆਂ ਨੇ, ਉੱਤੋਂ ਕੀਤੇ ਹੋਏ ਖੋਖਲੇ ਦਾਅਵਿਆਂ ਦੀਆਂ ਜਿਹੜੀਆਂ ਨਮੋਸ਼ੀਆਂ ਨੇ ਜਾਂ ਨਾਕਾਮੀਆਂ ਨੇ ਉਹ ਸਾਹਮਣੇ ਲੈ ਕੇ ਆਉਂਦੀਆਂ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਕਰੀਨ ਤੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਦਿੱਲੀ ਦੀਆਂ ਉਹ ਸੜਕਾਂ ਨੇ ਜਿਹੜੀਆਂ ਇੱਕ ਰਾਹ ਤੋਂ ਦੂਜੇ ਰਾਹ ਨੂੰ ਜੋੜਦੀਆਂ ਨੇ। ਜੇਕਰ ਮੈਂ ਗੱਲ ਕਰਾਂ ਮਿੰਟੋ ਬ੍ਰਿਜ ਦੀ, ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ, ਇਹਦੇ ਵਿੱਚ ਟਰੱਕ ਡੁੱਬਿਆ ਹੋਇਆ ਤੇ ਇੱਥੇ ਹੀ ਪਿਛਲੇ ਸਾਲ ਮੌਨਸੂਨ ਦੇ ਦੌਰਾਨ ਜਿਹੜਾ ਹੈ ਕਾਫੀ ਪਾਣੀ ਇਕੱਠਾ ਹੋਇਆ ਸੀ ਤੇ ਇੱਕ ਆਟੋ ਚਾਲਕ ਦੀ ਮੌਤ ਵੀ ਹੋ ਗਈ ਸੀ ਇਸ ਅੰਡਰਬ੍ਰਿਜ ਦੇ ਥੱਲੇ ਡੁੱਬ ਕੇ। ਦਿੱਲੀ ਦੇ ਹਰ ਇੱਕ ਅੰਡਰਬ੍ਰਿਜ ਦਾ ਹਾਲ ਇਹੀ ਹੈ, ਤੁਸੀਂ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਗੁਰੂ ਘਰਾਂ ਦੀ ਗੱਲ ਕਰੀਏ, ਹਸਪੀਟਲਾਂ ਦੀ ਗੱਲ ਕਰੀਏ, ਸਕੂਲਾਂ ਦੀ ਗੱਲ ਕਰੀਏ, ਸੜਕਾਂ ਦੀ ਗੱਲ ਕਰੀਏ, ਅੱਜ ਦਿੱਲੀ ਪਾਣੀ ਪਾਣੀ ਹੋਈ ਪਈ ਹੈ। ਜਿਹੜੀ ਦਿੱਲੀ ਕੁਝ ਦਿਨ ਪਹਿਲਾਂ ਪਾਣੀ ਨਾ ਹੋਣ ਕਾਰਨ ਜਿਹੜੀ ਆ ਮਾਰ ਚੱਲ ਰਹੀ ਸੀ, ਗਰਮੀ ਦੇ ਕਾਰਨ ਗਰਮੀ ਦੀ ਮਾਰ ਚੱਲ ਰਹੀ ਸੀ, ਲੇਕਿਨ ਦਿੱਲੀ ਦੇ ਲੋਕਾਂ ਨੂੰ ਇਹ ਨਹੀਂ ਪਤਾ ਸੀ ਕਿ ਜੇਕਰ ਪਾਣੀ ਦੀ ਕਮੀ ਦੂਰ ਹੋਊਗੀ ਤਾਂ ਇਸ ਹੱਦ ਤੱਕ ਦਿੱਲੀ ਦੇ ਵਿੱਚ ਕਹਿਰ ਆ ਜਾਏਗਾ। ਮੌਨਸੂਨ ਦੀ ਪਹਿਲੀ ਬਾਰਿਸ਼ ਦਿੱਲੀ ਦੇ ਉੱਤੇ ਕਹਿਰ ਬਣ ਕੇ ਬਰਸੀ ਹੈ। ਤੁਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ ਸਕਰੀਨ ਦੇ ਉੱਤੇ। ਗੱਲ ਕਰੀਏ ਤੇ ਬੀਤੇ ਦਿਨ ਤੋਂ ਹੀ, ਸ਼ਾਮ ਤੋਂ ਹੀ ਭਾਰੀ ਬਾਰਿਸ਼ ਦੇਰ ਰਾਤ ਤੋਂ ਜਿਹੜੀ ਚੱਲ ਰਹੀ ਸੀ। ਦਿੱਲੀ ਦੇ ਏਅਰਪੋਰਟ ਦੀ ਜੇਕਰ ਗੱਲ ਕਰੀਏ, ਉਹਦੀ ਅੱਧੀ ਛੱਤ ਜਿਹੜੀ ਆ ਉਹ ਡਿੱਗ ਜਾਂਦੀ ਹੈ, ਇੱਕ ਡਰਾਈਵਰ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀ ਕਿਸ ਤਰ੍ਹਾਂ ਛੱਤ ਦੇ ਥੱਲੇ ਪੂਰਾ ਦੱਬੀ ਹੋਈ ਹੈ। ਔਰ ਦਿੱਲੀ ਦੀ ਸੜਕਾਂ ਦੀ ਜੇਕਰ ਗੱਲ ਕਰੀਏ, ਤੁਸੀਂ ਸੜਕਾਂ ਤੇ ਦੇਖ ਸਕਦੇ ਹੋ ਕਿੰਨਾ ਜਾਮ ਜਿਹੜਾ ਲੱਗਿਆ ਹੋਇਆ। ਇਸੇ ਦੇ ਨਾਲ ਨਾਲ ਜੇ ਮੈਂ ਹੋਰ ਗੱਲ ਕਰਾਂ ਤਸਵੀਰਾਂ ਦੀ, ਤੁਸੀਂ ਦੇਖੋ ਤਾਂ ਦਿੱਲੀ ਦਾ ਗੁਰਦੁਆਰਾ ਸੀਸਗੰਜ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ, ਉਸ ਸਥਾਨ ਦੇ ਉੱਤੇ ਜੋੜਾ ਘਰ ਦੀ ਜੇਕਰ ਮੈਂ ਗੱਲ ਕਰਾਂ, ਥੱਲੇ ਦੀ ਬਿਲਡਿੰਗ ਦੀ ਜੋ ਗਰਾਊਂਡ ਲੈਵਲ ਤੇ ਬਣੀ ਹੋਈ ਆ, ਉੱਥੇ ਇੰਨਾ ਪਾਣੀ ਜਿਹੜਾ ਉਹ ਇਕੱਠਾ ਹੋਇਆ ਪਿਆ। ਲੋਕ ਜਿਹੜੇ ਆ ਸੇਵਾ ਕਰਨ ਵਾਲੇ ਉਹ ਸਟੂਲਾਂ ਦੇ ਉੱਤੇ ਖੜੇ ਹੋਏ ਨੇ।
ਇਸ ਦੇ ਨਾਲ ਹੀ ਦੂਸਰੇ ਪਾਸੇ ਹੋਰ ਤਸਵੀਰਾਂ ਦੀ ਗੱਲ ਕਰਾਂ ਤੇ ਦਿੱਲੀ ਦੀ ਸੜਕਾਂ ਜਿਹੜੀਆਂ ਨੇ, ਦਿੱਲੀ ਦਾ ਆਈਟੀਓ ਚੌਂਕ ਜਿਹੜਾ ਹੈ, ਜਿੱਥੋਂ ਕਸ਼ਮੀਰੀ ਗੇਟ ਨੂੰ ਜਾਇਆ ਜਾਂਦਾ ਹੈ ਔਰ ਨਾਲ ਹੀ ਦਿੱਲੀ ਕਰਨਾਲ ਬਾਈਪਾਸ ਵੱਲ ਜਾਇਆ ਜਾਂਦਾ ਹੈ, ਉਹ ਸੜਕਾਂ ਦੇ ਵਿੱਚੋਂ ਜਿਹੜੇ ਹੈ ਉਹ ਚਸ਼ਮੇ ਫੁੱਟਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਤਰੀਕੇ ਨਾਲ ਕੋਈ ਧਰਤੀ ਪਾੜ ਕੇ ਜਿਹੜਾ ਪਾਣੀ ਬਾਹਰ ਆਉਂਦਾ ਹੋਇਆ ਸਾਹਮਣੇ ਦਿਖਾਈ ਦੇ ਰਿਹਾ, ਕਿਉਂਕਿ ਡਰੇਨੇਜ ਦਾ ਕੰਮ ਜਿਹੜਾ ਹੈ ਉਹ ਸਹੀ ਲੈਵਲ ਤੇ ਨਹੀਂ ਕੀਤਾ ਗਿਆ। ਹਾਲਾਂਕਿ ਮੌਸਮ ਵਿਭਾਗ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਸੀ, ਅਲਰਟ ਕੀਤਾ ਗਿਆ ਸੀ ਕਿ ਇਸ ਵਾਰ ਮੌਨਸੂਨ ਦੇ ਵਿੱਚ ਕਾਫੀ ਵੱਧ ਬਾਰਿਸ਼ ਹੋਣੀ ਹੈ, ਜਿਸ ਕਰਕੇ ਤਿਆਰੀਆਂ ਜਿਹੜੀਆਂ ਉਹ ਸਖਤ ਕਰਨੀਆਂ ਪੈਣਗੀਆਂ। ਹਰ ਸਾਲ ਮੌਨਸੂਨ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਹੈ, ਦਿੱਲੀ ਨੇ ਪਿਛਲੇ ਸਮੇਂ ਦੌਰਾਨ ਜਿਹੜਾ ਹੜ੍ਹਾਂ ਦੀ ਮਾਰ ਵੀ ਝੱਲੀ ਹੈ। ਦਿੱਲੀ ਦੇ ਵਿੱਚ ਕਿੰਨੇ ਦਿਨ ਕਸ਼ਮੀਰੀ ਗੇਟ ਬੰਦ ਰਿਹਾ, ਆਈਟੀਓ ਬੰਦ ਰਿਹਾ, ਰਾਜਘਾਟ ਬੰਦ ਰਿਹਾ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਵੀ ਸਰਕਾਰ ਨੇ ਜਿਹੜੇ ਇੱਕ ਵਾਰ ਫਿਰ ਤੋਂ ਢਿੱਲ ਵਰਤੀ ਹੈ। ਜੇਕਰ ਮੈਂ ਦਿੱਲੀ ਦੀ ਮੇਅਰ ਸ਼ੈਲੀ ਓਬਰਾਏ ਦੀ ਗੱਲ ਕਰਾਂ ਤਾਂ ਉਹਨਾਂ ਵੱਲੋਂ ਵੀ ਜਿਹੜੀ ਹੈ ਨੈਗਲੀਜੈਂਸੀ ਸਾਹਮਣੇ ਆਈ ਹੈ। ਉਹਨਾਂ ਨੇ ਦਾਅਵਾ ਕੀਤਾ ਸੀਗਾ ਔਨ ਰਿਕਾਰਡ ਕਿ ਇਸ ਵਾਰ ਦਿੱਲੀ ਦੇ ਵਿੱਚ ਜੇਕਰ ਮਾਨਸੂਨ ਆਏਗਾ ਤੇ ਲੋਕ ਇੰਜੋਏ ਕਰਨਗੇ। ਲੋਕ ਇੰਜੋਏ ਤੇ ਕਰ ਰਹੇ ਨੇ, ਲੇਕਿਨ ਇਸ ਤਰੀਕੇ ਨਾਲ ਇੰਜੋਏ ਕਰ ਰਹੇ ਨੇ ਕਿ ਜਿੱਥੇ ਲੋਕਾਂ ਨੂੰ ਕਾਰਾਂ, ਸਾਈਕਲਾਂ, ਮੋਟਰਸਾਈਕਲਾਂ, ਗੱਡੀਆਂ ਚਲਾਉਣੀ ਚਾਹੀਦੀਆਂ, ਉੱਥੇ ਲੋਕ ਜਿਹੜੇ ਆ ਉਹ ਕਿਸ਼ਤੀ ਚਲਾਉਂਦੇ ਹੋਏ, ਕਿਤੋਂ ਬੱਸਾਂ 'ਚ ਡੁੱਬਦੇ ਹੋਏ ਬਾਹਰ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਦਿੱਲੀ ਦੀਆਂ, ਉਹ ਸਰਕਾਰ ਦੀਆਂ ਪੋਲ ਵੀ ਖੋਲਦੀਆਂ ਨੇ ਔਰ ਆਮ ਲੋਕਾਂ ਨੂੰ ਜਿਹੜੀ ਆ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਜਨਤਕ ਕਰ ਰਹੇ ਹਾਂ ਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਗਰਮੀ ਦੀ ਮਾਰ ਚੱਲ ਰਹੀ ਸੀ ਦਿੱਲੀ, ਲੇਕਿਨ ਮੌਸਮ ਦੇ ਵਿੱਚ ਜੇਕਰ ਰਾਹਤ ਮਿਲੀ ਹੈ ਲੋਕਾਂ ਨੂੰ, ਮੌਸਮ ਥੋੜਾ ਠੰਡਾ ਹੋਇਆ, ਤਾਂ ਲੇਕਿਨ ਬਾਰਿਸ਼ ਕਾਰਨ ਤੇ ਬਾਰਿਸ਼ ਦੇ ਪਾਣੀ ਦੇ ਕਾਰਨ ਜਿਹੜਾ ਹੈ ਉਹ ਕਾਫੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਹਸਪਤਾਲਾਂ ਦੀ ਗੱਲ ਕਰੀਏ, ਗੁਰੂ ਘਰਾਂ ਮੰਦਰਾਂ ਦੀ ਗੱਲ ਕਰੀਏ, ਸਕੂਲਾਂ ਦੀ ਗੱਲ ਕਰੀਏ, ਦਿੱਲੀ ਦੇ ਵੱਡੇ ਵੱਡੇ ਹਾਈਵੇਜ਼ ਦੀ ਜੇਕਰ ਗੱਲ ਕਰੀਏ, ਲੰਬੇ ਲੰਬੇ ਜਾਮ ਜਿਹੜੇ ਨੇ, ਜਿਸ ਰੋਡ ਤੋਂ 5 ਕਿਲੋਮੀਟਰ ਦਾ ਸਫ਼ਰ 10 ਮਿੰਟ 'ਚ ਤੈਅ ਹੁੰਦਾ ਸੀ, ਅੱਜ ਉੱਥੋਂ ਹੀ 1 ਤੋਂ 1.5 ਘੰਟਾ ਜਿਹੜਾ ਹੈ ਉਹ ਲਗਾਤਾਰ ਲੱਗਿਆ ਹੋਇਆ। ਤਸਵੀਰਾਂ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਹੈਰਾਨ ਕਰ ਦੇਣ ਵਾਲੀਆਂ ਨੇ ਕਿ ਦਿੱਲੀ ਜਿਹੜਾ ਹੈ ਦਿੱਲੀ ਨੇ ਜਿਹੜਾ ਹੈ ਲੱਗਦਾ ਕਿ ਯਮੁਨਾ ਪੂਰੀ ਸੜਕਾਂ ਤੇ ਉਤਰ ਆਈ ਹੈ। ਡਰੇਨੇਜ ਦਾ ਕੰਮ ਜਿਹੜਾ ਹੈ ਜੰਗੀ ਪੱਧਰ ਤੇ ਜਿਹੜਾ ਕਰਨਾ ਚਾਹੀਦਾ ਸੀ, ਪਿਛਲੀ ਹੜ੍ਹ ਦੀ ਮਾਰ ਤੋਂ ਜਿਹੜਾ ਸਰਕਾਰ ਨੂੰ ਜੋ ਸੇਧ ਲੈਣੀ ਚਾਹੀਦੀ ਸੀ, ਲੱਗਦਾ ਇਸ ਵਾਰ ਨਹੀਂ ਲਿੱਤੀ ਗਈ। ਔਰ ਜੇਕਰ ਮੈਂ ਗੱਲ ਕਰਾਂ ਤਾਂ ਇਸ ਵਾਰ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਨੇ ਕਿਹਾ ਕਿ 38 ਸਾਲਾਂ ਦਾ ਰਿਕਾਰਡ ਜਿਹੜਾ ਟੁੱਟਿਆ। ਜੇਕਰ ਅਸੀਂ ਗੱਲ ਕਰੀਏ ਤਾਂ 1900 ਦੇ ਦਸ਼ਕ ਦੇ ਵਿੱਚ ਜਿਹੜਾ ਹੈ 235 mm ਬਾਰਿਸ਼ ਜਿਹੜੀ ਹੈ 24 ਘੰਟੇ ਦੇ ਦੌਰਾਨ ਰਿਕਾਰਡ ਕੀਤੀ ਗਈ ਸੀ, ਲੇਕਿਨ ਇਸ ਵਾਰ ਰਿਕਾਰਡ ਜਿਹੜਾ ਹੈ 255 ਨੂੰ ਵੀ ਪਾਰ ਕਰ ਗਿਆ। ਪਿਛਲੇ 24 ਘੰਟਿਆਂ ਦੇ ਦੌਰਾਨ ਜਿਹੜਾ ਹੈ 255 mm ਬਾਰਿਸ਼ ਜਿਹੜੀ ਹੈ ਉਸ ਤੋਂ ਵੱਧ ਜਿਹੜੀ ਹੈ ਹੋ ਚੁੱਕੀ ਹੈ, ਲੇਕਿਨ ਉਸ ਤੋਂ ਬਾਅਦ ਜਿਹੜੇ ਦਿੱਲੀ ਦੇ ਹਾਲਾਤ ਨੇ ਉਹ ਕਾਫੀ ਤਰਸਯੋਗ ਜਿਹੜੇ ਨੇ ਉਹ ਬਣੇ ਹੋਏ ਨੇ। ਔਰ ਦੂਸਰੇ ਪਾਸੇ ਜੇਕਰ ਮੈਂ ਰਾਜਨੀਤਿਕ ਗੱਲ ਕਰਾਂ ਤਾਂ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਜਿੱਥੇ ਪਹਿਲਾਂ ਹੀ ਸ਼ਰਾਬ ਦੀ ਆਬਕਾਰੀ ਨੀਤੀ ਕਰਕੇ ਰਾਜਨੀਤੀ ਦੀ ਮਾਰ ਝੱਲ ਰਹੀ ਹੈ, ਤੇ ਉਸ ਤੋਂ ਬਾਅਦ ਹੁਣ ਜਿਹੜਾ ਹੈ ਦਿੱਲੀ ਦੇ ਵਿੱਚ ਡਰੇਨੇਜ ਦੇ ਕੰਮ ਪੱਕੇ।
ਝੀਲਾਂ ਬਣਾਉਣ ਦੇ ਦਾਅਵੇ ਕਰਨ ਵਾਲੀ ਸਰਕਾਰ ਜਿਹੜੀ ਆ ਹੁਣ ਭਾਜਪਾ ਦੀ ਇਸ ਰਾਜਨੀਤੀ ਦਾ ਲਗਾਤਾਰ ਸ਼ਿਕਾਰ ਹੁੰਦੀ ਦਿਖਾਈ ਦੇ ਰਹੀ ਹੈ ਕਿ ਸ਼ੈਲੀ ਓਬਰਾਏ ਨੇ ਜੋ ਵਾਅਦਾ ਕੀਤਾ ਸੀ ਕਿ ਲੋਕ ਜਿਹੜਾ ਮਾਨਸੂਨ ਦਾ ਇਸ ਵਾਰ ਇੰਜੋਏ ਕਰਨਗੇ, ਲੇਕਿਨ ਲੋਕ ਜਿਹੜੇ ਆ ਤਕਲੀਫਾਂ ਦੇ ਵਿੱਚ ਦਿਖਦੇ ਹੋਏ ਜ਼ਿਆਦਾ ਨਜ਼ਰ ਆ ਰਹੇ ਨੇ। ਸੋ ਇਸੇ ਤਰੀਕੇ ਨਾਲ ਲਗਾਤਾਰ ਤੁਸੀਂ ਬਣੇ ਰਹੋ, ਕਿਉਂਕਿ ਮੌਸਮ ਦੀ ਅਪਡੇਟ ਦੀ ਜੇਕਰ ਅਸੀਂ ਗੱਲ ਕਰੀਏ ਤਾਂ 4 ਜੁਲਾਈ ਤੱਕ ਇਹ ਮਾਨਸੂਨ ਜਿਹੜਾ ਦਿੱਲੀ ਦੇ ਵਿੱਚ ਰਹੇਗਾ ਤੇ ਲਗਾਤਾਰ 5 ਦਿਨ ਦੀ ਬਾਰਿਸ਼ ਜਿਹੜੀ ਹੈ ਦਿੱਲੀ ਦੇ ਵਿੱਚ ਹੋਰ ਲਿਖੀ ਹੋਈ ਹੈ ਕਿ ਇਹ ਮੌਨਸੂਨ ਜਿਹੜਾ 5 ਦਿਨ ਹੋਰ ਦਿੱਲੀ ਦੇ ਵਿੱਚ ਬਾਰਿਸ਼ ਜਿਹੜਾ ਉਹ ਕਰ ਸਕਦਾ। ਤਾਂ ਇਸ ਤਰੀਕੇ ਨਾਲ ਜੋ ਅੱਜ ਹਾਲਾਤ ਦਿੱਲੀ ਦੇ ਬਣੇ ਨੇ, ਇਸ ਨੂੰ ਦੇਖਦੇ ਹੋਏ ਸਰਕਾਰ ਵੱਲੋਂ ਕਿਸ ਤਰੀਕੇ ਦੇ ਫੈਸਲੇ ਲਏ ਜਾਣਗੇ, ਇਸ ਨੂੰ ਲੈ ਕੇ ਐਮਰਜੈਂਸੀ ਬੈਠਕ ਵੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਬੁਲਾਈ ਹੋਈ ਹੈ ਕਿ ਦਿੱਲੀ ਦੇ ਜੋ ਅੱਜ ਹਾਲਾਤ ਬਣੇ ਨੇ ਸਵੇਰ ਤੋਂ 6 ਵਜੇ ਤੋਂ ਬਾਅਦ 4:30 ਬਾਰਿਸ਼ ਜਿਹੜੀ ਲਗਾਤਾਰ ਪੈ ਰਹੀ ਸੀ, 6 ਵਜੇ ਤੋਂ ਬਾਅਦ ਤੜਕੇ ਜੋ ਹਾਲਾਤ ਬਣੇ ਨੇ ਦਿੱਲੀ ਦੇ, ਇਹਨਾਂ ਦੇ ਨਾਲ ਨਜਿੱਠਣ ਲਈ ਕੀ ਸਰਕਾਰ ਹੁਣ ਵੀ ਕੁਝ ਕਰ ਪਾਏਗੀ, ਕੁਝ ਅਹਿਮ ਫੈਸਲੇ ਲੈ ਪਾਏਗੀ ਜਾਂ ਪੁਖਤਾ ਇੰਤਜ਼ਾਮ ਕਰਨ ਪਾਏਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਦਾ ਵਿਸ਼ਾ ਹੋਏਗਾ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ ਅਨਮਿਊਟ, ਦਿੱਲੀ।